ਮੰਕੀ ਓਏ ਕਾਕੂ, ਖਿੱਚ ਕੇ ਲੈ ਜੂਗੀ, ਇਹਨੇ ਦੇਣਾ ਵੀ ਨਹੀਂ ਮੁੜ ਕੇ। ਰਾਤ ਤਾਂ ਸੁੱਤੀ ਪਈ ਸੀ ਨਾ। ਨਾ ਪੁੱਤ, ਨੇੜੇ ਨਾ ਹੋ, ਇਹਦਾ ਕੋਈ। ਲਓ ਜੀ ਬਾਬੇ, ਐਤਕੀ
ਘੋੜਿਆਂ ਦੀ ਤਾਂ ਵੀਡੀਓ ਆਇਆ।
ਬਾਂਦਰੀ ਦਾ ਬੱਚਾ ਬਾਬਿਆਂ ਨਾਲ।
ਲੱਤ ਉਹ ਦੇਖੀ।
ਉਹ ਨਹੀਂ ਭੈੜੀ ਨਹੀਂ ਇਹ ਮਤਲਬ।
ਕਾਲੇ ਵੀ ਦਿਖਾ।
ਹੋਰ ਢਿੱਲੋਂ ਸਾਹਿਬ?
ਠੀਕ ਹੈ ਬਈ, ਤੁਸੀਂ ਦੱਸੋ, ਠੀਕ ਠਾਕ?
ਇੱਧਰ ਇੱਧਰ ਰਿਓ ਜੇ ਮੇਰੇ ਨਾਲ ਨਾਲ। ਆਓ ਜੀ ਸੰਗਤ ਜੀ, ਵਿਖਾਈਏ ਤੁਹਾਨੂੰ ਬਾਬਿਆਂ ਦੇ ਘੋੜੇ।
ਨਹੀਂ ਤੇਰੇ ਕੱਟ।
ਇਹ ਉਹ ਘੋੜਾ ਜਿਹੜਾ ਅਲੀ ਗੌਂਡਰ ਨਾਲ ਲਾਇਆ ਸੀਗਾ।
ਇਹਦੀ ਵੀ ਬਣਾਓ। ਆਈ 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 ਆਈ।
ਬਾਬਿਆਂ ਦੀ ਬੈਸਟ ਬਰੀਡ। ਹੂੰ ਕਰੀਏ ਨੇ ਸੇਵਾ। ਦੇਖੋ ਬਾਬਿਆਂ ਦੇ ਘੋੜੇ ਹੀ ਘੋੜੇ।
ਮੇਰੀ ਵੀ ਬਣਾਓ। ਅਰੇ।
ਘੋੜੀਆਂ ਵੀ ਆਈਆਂ ਬਾਬਾ ਜੀ? ਘੋੜੀਆਂ ਨਹੀਂ ਆਈਆਂ?
ਸਾਰੇ।
ਜਿਹੜੀਆਂ ਉਹ ਘੋੜੀਆਂ
ਆਇਆ ਹੁਣ।
ਬਾਅਦ ਚ ਪੁੱਛਾਂਗੇ। ਦੇਖੋ ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ। ਹਾਈਟ ਤਾਂ ਇਹਨਾਂ ਦੀ ਫੁੱਲ ਹੀ ਆ, ਚੌਂਹਠ ਪੈਂਹਠ ਪਲੱਸ। ਉਹ ਘੋੜੇ ਆ ਜਿਹੜੇ ਕੁਝ ਘੋੜੇ ਇਹਨਾਂ ਚੋਂ ਗਏ ਸੀ ਲਾਲ ਕਿਲੇ ਤੇ।
ਬਸ ਅਸੀਂ ਜਿਹੜਾ ਦੀਨ ਉਹ ਮੰਨ ਲੈਣਗੇ ਤੇ ਅਸੀਂ ਵੀ ਦੀਨ ਦੇ ਵਿੱਚ ਆ ਕੇ ਰਲ ਜਾਵਾਂਗੇ।
ਆ ਇਹ ਮਿਹਰ ਸੇਵਾ ਕਰੀ ਜਾਂਦਾ, ਜਿਹੜੀ ਬਹੁਤ ਚੰਗੀ ਗੱਲ ਆ ਸੇਵਾ ਕਰਨਾ।
ਇਹ ਗੱਲ ਕਰੀ ਗੱਲ ਕਰ ਗਈ ਬ੍ਰਾਹਮਣਾਂ ਦੇ ਨਾਲ
ਇਹ ਉਹ ਬਾਬਾ ਜੀ ਆ ਜਿਨ੍ਹਾਂ ਦੀ ਜਦੋਂ ਲਾਲ ਕਿਲੇ ਤੇ ਗਏ ਸੀ, ਜਿਹੜੀ ਇੱਕ ਕਲਿੱਪ ਵਾਇਰਲ ਹੁੰਦੀ ਆ ਵੀ ਘੋੜੇ ਤੇ ਬੈਠੇ ਨੇ, ਟੇਢਾ ਟੇਢਾ ਜਿਹਾ ਘੋੜਾ ਜਾਂਦਾ।
ਨਾ ਲੈਣਗੇ, ਮੈਂ ਤੈਨੂੰ ਫੜ ਲੈਣਾ ਕਰਾਂਗਾ।
ਉਹ ਬਾਬਾ ਜੀ
ਉਹ ਵਾਲਾ ਬਾਬਾ।
ਸੋਨੀ ਬਾਬਾ ਜੀ।
ਤਾਂ ਜਦੋਂ ਉਹਨਾਂ ਨੇ ਸਲਾਹ ਕਰਨੀ ਇਹ ਖਾਲਸਾ ਜੀ, ਹਿੰਦੂ ਤਾਂ ਬਹੁਤ ਸਾਰੇ ਨੇ, ਬ੍ਰਾਹਮਣ ਜਿਹੜੇ ਨੇ।
ਸੋਨੀ ਬਾਬਾ, ਸੋਨੀ ਬਾਬਾ। ਬਾਬਾ ਜੀ।
ਕਿੰਨੇ ਬਾਬਾ ਜੀ ਨਾਗ ਐਤਕੀ ਕੁੱਲ?
ਥੋੜ੍ਹਿਆਂ ਨੂੰ ਸਿੱਧ ਕਰ ਇਹਨਾਂ ਨੂੰ ਮੁਸਲਮਾਨ ਬਣਾ ਲਈਏ ਤੇ ਸਾਰਾ ਜੀ ਆਪਣੇ ਆਪ ਹੀ ਮੁਸਲਮਾਨ ਬਣ ਜਾਏਗਾ ਤਾਂ ਚੰਗੀ ਗੱਲ ਹੈ।
ਅੱਗੇ ਨਾਲੋਂ ਤਾਂ ਜ਼ਿਆਦੇ ਹੈ ਨਾ ਬਾਬਾ ਜੀ?
ਇਹ ਗੱਲ ਉਹਨਾਂ ਦੇ ਪਸੰਦ ਆ ਗਈ ਮੁਗਲਾਂ ਦੇ, ਕਹਿੰਦੇ ਇਹਨਾਂ ਨੂੰ ਮਾਰਨਾ ਤਾਂ ਜ਼ਰੂਰੀ ਹੈ।
ਲੱਤ ਤੇ ਕੀ ਸੱਟ ਲੱਗੀ ਹੈ ਬਾਬਾ ਜੀ? ਟੁੱਟ ਗਈ?
ਮੁਸਲਮਾਨ ਬਣ ਜਾਂਦੇ ਨੇ। ਆਪਨ ਲੀਨੀ ਗੈਲ ਛਡਾਏ। ਇਹ ਗਾਲ ਦੀ ਗੱਲ ਕਾਹਦੀ, ਆਪਣੀ ਆਪਣੀ ਗੈਲ ਚੜਾ ਛਡਾ ਰਿਹਾ। ਇਹਨਾਂ ਹਿੰਦੂਆਂ ਨੇ ਜੋ ਰੋਜ਼ ਇਹਨਾਂ ਦੇ ਦੁਆਲੇ ਜ਼ੁਲਮ ਹੁੰਦਾ ਸੀ, ਗਰੀਬ ਲੋਕ ਜਾਂਦੇ ਹਿੰਦੂ ਕਹਿੰਦੇ ਜੀ ਤਾਂ ਬ੍ਰਾਹਮਣਾਂ ਨੂੰ ਮੰਨਦੇ ਆ, ਤੁਸੀਂ ਬ੍ਰਾਹਮਣਾਂ ਨੂੰ ਮੁਸਲਮਾਨ ਬਣਾ ਲਓ, ਅਸੀਂ ਆਪਣੇ ਆਪ ਮੁਸਲਮਾਨ ਬਣ ਜਾਵਾਂਗੇ।
ਐਂ ਪਵਾ ਲੈਂਦਾ ਸਭ। ਇੱਧਰ ਹੀ, ਇੱਧਰ ਹੀ।
ਪਾਪਾ ਵਾਪਸ ਚਲੀਏ
ਬ੍ਰਾਹਮਣ ਗਲ ਪਾਏ ਲਈ
ਹੂੰ,
ਵਾਪਸ।
ਬੁਲਾਏ। ਇਹ ਗੱਲ ਜੀ ਔਰੰਗਜ਼ੇਬ ਮਿਰਜ਼ੇ ਨੇ ਹੁਕਮ ਕਰ ਦਿੱਤਾ ਕਿ ਬ੍ਰਾਹਮਣਾਂ ਨੂੰ ਸਦਾ ਕੇ ਲਿਆਉਣਾ ਕਰੋ।
ਚੱਲਦੇ ਚੱਲਦੇ, ਰੁਕ ਜਾ। ਉਹ ਡੋਗੀ ਵੀ ਆ।
ਸਾਰੀ ਇਹਨਾਂ ਨੇ ਜਿਹੜੀ ਗੱਲ ਹੈ ਬ੍ਰਾਹਮਣਾਂ ਦੇ ਗਲ ਪਾ
ਹੂੰ
ਉਹਦੇ ਕੂਲੇ ਵੀ ਪਏ ਕੂਲੇ
ਦਿੱਤੀ ਆ। ਆਪਨ ਲੀਨੋ
ਹੂੰ
ਕੂੜੇ ਵੀ ਪਏ ਆ ਨਾ।
ਬ੍ਰਾਹਮਣ ਬੁਲਾਏ। ਉਧਰ ਫਿਰ ਨਰਮਦੇ ਨੇ ਬ੍ਰਾਹਮਣਾਂ ਨੂੰ ਸੱਦ ਲੈਣਾ ਕੀਤਾ, ਕਹਿੰਦਾ ਬ੍ਰਾਹਮਣਾਂ ਨੂੰ ਲਿਆਓ ਬੁਲਾ ਕੇ।
ਹੂੰ ਚੁੱਤਾ ਪਿਆ।
ਮੁਸਲਮਾਨ ਹੋ ਕਬੋ ਸਦਾਏ। ਜੋ ਬ੍ਰਾਹਮਣਾਂ ਨੂੰ ਬੁਲਾ ਕੇ ਲਿਆਂਦਾ ਤਾਂ ਉਹਨਾਂ ਨੇ ਹੁਕਮ ਕੀਤਾ ਇਸਨੇ, ਕਿਉਂ ਬ੍ਰਾਹਮਣੋਂ ਹੁਣ ਤਾਂ ਤੁਸੀਂ ਮੁਸਲਮਾਨ ਹੋ ਜਾਓ, ਸਾਰੀ ਮੇਰਾ ਰਾਜ ਹੈ, ਵੀ ਮੈਂ ਤੁਹਾਨੂੰ ਮੁਸਲਮਾਨ ਬਣਾਉਣਾ ਚਾਹੁੰਦਾ ਹਾਂ।
ਬਾਬਾ ਜੀ ਕਹਿੰਦੇ ਲੱਤ 'ਚ ਪਲੇਟਾਂ ਪਈਆਂ ਫੇਰ ਵੀ ਧੰਨ ਆ ਯਾਰ।
ਜੇ ਕਿਸੇ ਵੀ ਗੱਲ ਦੀ ਲੋੜ ਹੈ, ਕੋਈ ਮੰਗ ਹੈ ਤੁਹਾਡੀ ਚੀਜ਼ ਦੀ, ਕੋਈ ਵਸਤ ਦੀ ਲੋੜ ਹੈ, ਮੇਰੇ ਕੋਲੋਂ ਲਵੋ, ਜੋ ਕਹੋਗੇ ਮੈਂ ਤੁਹਾਨੂੰ ਦੇਵਾਂਗਾ, ਪਰ ਦੂਰ ਮੰਗਣਾ ਪਵੇਗਾ।
ਆਮ ਤਾਂ ਆਪਣੇ ਲੋਕ ਮੰਜੇ ਤੋਂ ਨਹੀਂ ਉੱਠਦੇ ਤੇ ਬਾਬਾ ਜੀ ਫੇਰ ਵੀ ਸੇਵਾ ਕਰੀ ਜਾਂਦੇ ਆ। ਬੱਚੇ ਲੱਗੇ ਆ ਤੂੜੀ ਛਾਨਣ। ਧਿਆਨ ਨਾਲ, ਧਿਆਨ ਨਾਲ ਜੀ।
ਆਪ ਆਪ
ਪਾਇਓ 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 ਬੇਟਾ,
ਤੁਰਕਾਂ ਦੇ ਪਿੱਛੇ ਲੜਦੇ
ਸੇਵਾ ਹੀ ਆ।
ਸੇਵਾ ਸੇਵਾ ਇਹਦਾ ਕਰਮਾਂ ਵਾਲਿਆਂ ਨੂੰ ਮਿਲਦੀ ਆ,
ਹਨ। ਫਿਰ ਉਹਨਾਂ ਨੇ ਕਿਹਾ, ਗੱਲਾਂ ਦੋ ਨੇ, ਬੰਦਾ ਕਹਿੰਦਾ ਜਾਂ ਤਾਂ ਮੁਸਲਮਾਨ ਹੋ ਜਾਓ ਤੇ ਨਹੀਂ ਅੰਮ੍ਰਿਤ ਦੇਸ਼ ਨੂੰ ਛੱਡ ਦਿਓ, ਜਾਓ ਕਿਸੇ ਹੋਰ ਦੇਸ਼ ਜਾ ਕੇ ਰਹਿਣਾ ਕਰੋ।
ਉਹ ਵੀ ਘੋੜਿਆਂ ਦੀ ਸੇਵਾ। ਬਾਬਾ ਜੀ ਸਤਿ ਸ਼੍ਰੀ ਅਕਾਲ ਬਾਬਾ ਜੀ।
ਮੁਲਕ ਰਹੋ
ਹਾਂਜੀ, ਘੋੜੇ ਵੇਖਣ।
ਜੇ ਮੇਰੀ ਮਦਦ ਰਹਿਣਾ ਤਾਂ ਮੁਸਲਮਾਨ ਬਣ ਕੇ ਰਹਿਣਾ ਪਵੇਗਾ, ਜੇ ਮੁਸਲਮਾਨ ਨਹੀਂ ਬਣਦੇ ਮੈਂ ਤੁਹਾਨੂੰ ਕਤਲ ਕਰ ਦੇਵਾਂਗਾ, ਜਾਨੋਂ ਮਾਰ ਦੇਵਾਂਗਾ।
ਬਾਬਾ ਜੀ, ਜਿਹੜਾ ਪਿਛਲੀ ਵਾਰੀ ਆਪਣਾ ਨਿੱਕਾ ਜਿਹਾ ਭਜੰਗੀ ਸੀ, ਉਹ ਤਾਂ ਨਹੀਂ ਆਇਆ ਐਤਕੀ? ਆਇਆ ਨਹੀਂ?
ਇਹ ਖਾਲਸਾ ਜੀ, ਜਦੋਂ ਗੱਲ ਕਹੀ
ਉਹ ਆ- ਉਹਦੀ ਦਾਦੀ ਲੈ ਗਈ ਉਹਨੂੰ।
ਲੈ ਗਈ ਸੀ।
ਬ੍ਰਾਹਮਣਾਂ ਨੇ ਕਿ ਤੁਸੀਂ ਮੁਸਲਮਾਨ ਹੋ ਜਾਓ,
ਆ
ਤੇ ਜਿਹੜੇ
ਤਾਂ ਸ਼ਾਮ ਰੰਗ ਕਾਲਾ ਸ਼ਾਹ ਰੰਗ ਹੋ
ਜਾਂਦਾ ਹੁਣ ਹੋਲੇ ਮਹੱਲੇ ਤੇ ਆਊਗਾ।
ਅੱਛਾ, ਤੇ ਜਿਹੜੇ ਪਿਛਲੀ ਵਾਰੀ ਆਪਣੇ ਜਿਹੜੇ ਘੋੜੇ ਆਏ ਸੀ, ਉਹ ਸਾਰੇ ਆਏ ਆ
ਗਿਆ, ਲਾਲੀਆਂ
ਹਾਂ, ਉਹਨਾਂ
ਜਿਹੜਾ?
ਪਈਆਂ ਬ੍ਰਾਹਮਣਾਂ ਦੀਆਂ, ਕੀ ਗੱਲ ਉਹਨਾਂ ਦੀ ਗੱਲ ਕਿੱਧਰ ਹੋ ਗਈ,
ਵਿੱਚੋਂ ਘੋੜੇ ਚਾਲੇ ਵੀ ਮਾਰ ਗਏ ਦੋ ਤਿੰਨ।
ਅੱਛਾ ਜੀ,
ਹਾਂ, ਤੇ
ਸ਼ਾਮ ਰੰਗ ਹੋ ਗਿਆ। ਇਹ ਗੱਲ ਕਰਨਸਾਰ ਹੀ ਇਹ ਗੱਲਾਂ ਦੋਣੇ ਜਾਂ ਮੁਸਲਮਾਨ ਹੋ
ਚੱਲ ਮਤਲਬ ਵੀ।
ਗੋਲਾ ਹੀ ਛੱਡ ਗਏ।
ਜਾਣ, ਮੇਰੇ ਦੇਸ਼ ਨੂੰ ਛੱਡ ਜਾਓ।
ਅੱਛਾ ਜੀ,
ਹੁਣ ਜਦੋਂ ਹੁੰਦਾ ਕਹਿੰਦੇ ਉਹਨੂੰ ਦੁੱਖ ਹੁੰਦਾ ਹੈ ਨਾ, ਤੇ ਰੋ ਰੋ ਕੇ ਕਾਲਾ ਪੀਲਾ ਜਿਹਾ ਹੋ ਜਾਂਦਾ ਹੈ।
ਜਿਹੜਾ ਆਪਾਂ ਉੱਥੇ ਉਹ ਅਲੀ ਗਾਉਂਡਰ ਚਿੱਟੇ ਜਿਹੇ ਘੋੜੇ ਨਾਲ ਕੀਤਾ ਸਾਹਮਣੋ ਸਾਹਮਣੇ ਹੀ, ਉਹ ਘੋੜਾ ਆਇਆ ਐਤਕੀ ਕਿ ਮੈਨੂੰ ਦਿਖਿਆ ਨਹੀਂ?
ਹੁਣ ਬ੍ਰਾਹਮਣਾਂ ਦੇ ਨਾਲ ਤਾਂ ਨਾਲ ਕਰਾਂ।
ਇੱਥੇ ਬੰਨਿਆ ਹੋਇਆ ਸੀ ਉਹ,
ਜਾਏ ਤਜ ਜਾਈਏ ਕਹਾਂ ਤੁਮ।
ਬਾਹਲੀ ਹਾਈਟ ਸੀ ਉਹਦੀ
ਪਲੇਟ ਆ ਉਹ ਖੜਾ ਉੱਪਰ ਮੈਨੂੰ ਲੱਗਦਾ।
ਇਹ ਵਿਚਾਰ ਕਰਦੇ ਨੇ ਕਿ ਪਤਾ ਲੱਗਾ ਕਿ
ਉਧਰ।
ਆਓ ਬੜਾ।
ਉਹਦਾ ਨਾ ਆਪਰੇਸ਼ਨ ਹੋਇਆ, ਉਹਦਾ ਥੋੜਾ ਜਿਹਾ ਨੱਕ ਵਿੰਗਾ ਹੋ ਗਿਆ, ਉਹ ਤਾਂ ਲੱਗਦਾ ਹੋਰ ਹੀ।
ਨਹੀਂ ਆਉਣਾ, ਉਧਰ ਵੀ ਤੁਰਕ ਨਹੀਂ ਆ ਜਾਣ ਤੇ ਆਪਾਂ ਉੱਥੇ ਚਲੇ ਜਾਈਏ। ਹੁਣ ਕਹਿੰਦੇ ਚਾਰ ਚੁਫੇਰੇ ਤਾਂ ਤੁਰਕ ਮੁਸਲਮਾਨ ਹੀ ਰਹਿੰਦੇ ਹਨ, ਇਹਨਾਂ ਦੀ ਸਾਡੇ
ਇੱਕ ਉਹ ਇਹੋ ਲਿੱਸਾ ਕਿਤੇ ਖੜਾ ਆਇਆ ਸੀ, ਉਹਦਾ ਇਲਾਜ ਕਰਾਉਣ ਨੂੰ ਖੜਾਇਆ ਹੋਇਆ ਸੀ ਕਿਤੇ।
ਅੱਛਾ ਅੱਛਾ ਜੀ,
ਮੁਲਕ ਨੇ ਚਾਰ ਚੁਫੇਰੇ।
ਉਹਦੇ ਨਾਲ ਨੱਕ ਨੱਕ ਥਣੀ ਖੂਨ ਆਉਂਦਾ ਰਹਿੰਦਾ ਸੀ ਗੰਦਾ।
ਇਹ ਦੇਸ਼ ਨੂੰ ਛੱਡ ਕੇ ਆਪਾਂ ਕਿੱਧਰ ਨੂੰ ਤੁਰ ਜਾਣ ਲੱਗੇ,
ਅੱਛਾ ਜੀ,
ਕੋਈ ਉਹਦਾ ਅੰਦਰੋਂ ਦੰਦ ਦੁੰਦ ਵਿੱਚ ਅੰਦਰ ਖੁੱਭਿਆ ਹੋਇਆ ਸੀ।
ਜਿੱਥੇ ਜਾਵਾਂਗੇ ਉੱਥੇ ਮੁਸਲਮਾਨਾਂ ਦਾ ਰਾਜ ਹੈ।
ਖੁੱਭਿਆ ਹੋਇਆ ਸੀ।
ਚੌਪਈ ਬਣੀ ਬਹੁਤ ਔਖੀ ਬਾਤ।
ਇਹ ਕਿੰਨੇ ਕਿੰਨੇ ਪਲੱਸ ਹੁੰਦੇ ਆ ਬਾਬਾ ਜੀ? ਚੌਂਹਠ, ਪੈਂਹਠ, ਸੱਠ?
ਪਤਾ ਨਹੀਂ ਅਜੇ ਤੱਕ।
ਇਹ ਜਿਹੜਾ ਕਹਿ ਦਿੰਦੇ ਆ ਵੀ ਸੱਠ, ਪੈਂਹਠ, ਚੌਂਹਠ, ਸੱਤਰ, ਇਹਦਾ ਕੀ ਹੁੰਦਾ ਮਸਲਾ? ਕੋਈ ਫਰਕ?
ਕਹਿੰਦੇ ਆ ਯਾਰ ਕੱਦ ਮੈਨੂੰ ਤਾਂ ਏਡੇ ਏਡੇ ਲੱਗਦੇ ਆ, ਕਹਿ ਦਿੰਦੇ ਆ।
ਘੋੜਾ ਤਾਂ ਐਡਾ ਕੀ ਹੁੰਦਾ ਜੀ, ਹਨਾ?
ਏਡਾ ਕੀ ਹੁੰਦਾ, ਇਹ ਤੋਂ ਵੱਡਾ ਤਾਂ ਫਿਰ ਉਹ ਤਾਂ ਉਹ ਗੱਲ ਆ ਵੀ ਖੜਨ ਵਾਲਾ ਹੀ ਆ।
ਹਾਂਜੀ, ਉਹਨਾਂ ਨੂੰ ਹਾਂ ਹਾਂ, ਬਸ ਉਹ ਤਾਂ ਇੱਕ ਇਹ ਆ ਵੀ ਉੱਠ ਵਾਲੀ ਗੱਲ ਆ ਵੀ ਖੜਾ ਤਾਂ ਲੀੜੇ।
ਹਾਂ, ਜਿਵੇਂ ਇਹ ਜਿੰਨੀ ਵਾਟ ਇਹ ਕੱਢਦੇ ਆ ਜਾਂ ਮੰਨ ਲਾ ਇਹਨਾਂ ਦੀ ਜਿਹੜੇ ਹਿਸਾਬ ਨਾਲ ਇਹ ਉਹਨਾਂ ਨਾਲੋਂ ਨਰੋਏ ਵੱਧ ਆ,
ਇਹ ਮਤਲਬ ਹਾਂ, ਇਹਨਾਂ ਦੀ ਫਿਟਨੈਸ ਜ਼ਿਆਦੇ ਆ।
ਹਾਂ, ਫਿਟਨੈਸ ਜ਼ਿਆਦੇ ਆ।
ਤੇ ਫਿਰ ਖਾਲਸਾ ਜੀ ਇਸੇ ਤਰ੍ਹਾਂ ਬਿਲਾ ਬਹਾਨਾ ਬਣਾਇਆ ਬੰਦੀ ਹੋਣ ਵਾਸਤੇ ਇਹ ਜਨਵਰੀ ਦੇ ਅੰਗਰੇਜ਼
ਉਹਨਾਂ ਦਾ ਹੋਰ ਹਿਸਾਬ ਆ ਬਸ।
ਜਿਹੜੀ ਆਪਾਂ ਉਹ ਘੋੜੀ ਕਰਾਈ ਸੀ ਮੇਟ ਵਾਲੀ ਗਾਉਂਡਰ ਤੋਂ, ਉਹਨੇ ਬੱਚਾ ਦੇਤਾ?
ਉਹ ਮੈਨੂੰ ਲੱਗਦਾ ਸੂਣ ਵਾਲੀ ਸੀ, ਪਤਾ ਨਹੀਂ ਕੀਤਾ ਅਸੀਂ ਤੇ ਆ ਹੁਣ ਜਾਵਾਂਗੇ, ਹੁਣ ਪਤਾ ਕਰਾਂਗੇ।
ਜਪ ਤਪ ਕਰਨ ਲੱਗੇ ਲੱਗੇ ਪਰਮੇਸ਼ਰ ਮਿਲਣ। ਹੁਣ ਖਾਲਸਾ ਜੀ ਉਹ ਵਕਤ ਦੇ ਆਏ ਦਾ ਕੀ ਬਣੇ ਭਾਈ, ਇਹਦਾ ਹੁਣ ਸੁੱਖ ਦੇ ਮਾਰੇ ਕਿਹੜਾ ਜਿਉਣ ਦੇ ਮਾਰੇ ਆਪਾਂ ਨੂੰ
ਹੁਣ ਦਲ ਤੇ ਕਿਰਪਾ ਜੀ ਸਤਿਗੁਰ ਦੀ ਪੂਰੀ।
ਹੈਂ, ਹਾਂ, ਫੌਜ ਵੀ ਹੁਣ ਤਾਂ ਵੇਖ ਲਓ ਕਿੰਨੀ ਆ।
ਬਹੁਤ ਫੌਜ ਆ ਜੀ, ਖੁਸ਼ੀ ਹੁੰਦੀ। ਪਹਿਲਾਂ ਵੀ ਐਂ ਹੁੰਦਾ ਸੀਗਾ ਇਹ ਸਿਸਟਮ।
ਇਸ ਤਰ੍ਹਾਂ ਖਾਲਸਾ ਜੀ ਉਹ ਹੁਣ
ਹੁਣ ਮੰਨ ਲਓ ਆਪਣਾ ਸਾਰੇ ਘੋੜੇ ਗੱਡੀਆਂ ਤੇ ਆਏ ਆ ਬਾਬਾ ਜੀ?
ਤੇ ਆਇਆ ਉਸ ਹਿਸਾਬ ਨਾਲ ਮੈਂ ਤਾਂ ਟੱਕੂ ਸਾਡੇ ਨਾਲ ਰਹਿਣ ਆਇਆ ਵੀ ਆਪਦਾ ਹੱਥ ਨਹੀਂ ਬੰਨੀ ਫਿਰਦਾ ਨਾਲ, ਦੱਸ ਦੀ ਜੇ ਸਾਡੇ ਨਾਲ।
ਮੈਨੂੰ ਯਾਦ ਕਰਦੇ ਨੇ, ਮੈਨੂੰ ਨਹੀਂ ਜਾਣਦੇ। ਤੇ ਸਾਧ ਸੰਗਤ ਜੀ ਹੁਣ ਉੱਪਰ ਚਲੇ ਗਏ, ਸਿੱਧਾ ਜਲੰਧਰਾ ਤੋਂ ਪੰਜਾਬੀ ਰਹਿ ਗਿਆ।
ਬਾਬਿਆਂ ਨਾਲ ਘੋੜੇ ਕੋਲੇ ਜਾ ਜਾ।
ਹੁਣ ਵੀ ਸੱਚ ਹੈ, ਪਹਿਲਾਂ ਵੀ ਸੱਚ ਸੀ। ਤੇ ਉਹਦੇ ਲਈ ਇੱਕ ਸਿਰਫ ਓੰਕਾਰ ਕਹਿ ਕੇ ਅਸੀਂ ਧਰਤੀ ਦਾ ਸਭ ਤੋਂ ਯੁੱਗ ਦਾ ਪ੍ਰਬੰਧ ਕਰ ਦਿੱਤਾ। ਤੇ ਖਾਲਸਾ ਜੀ ਅੱਜ ਤੱਕ ਵਿਗਿਆਨੀ ਬ੍ਰਹਮੰਡ ਦਾ ਪਤਾ ਹੀ ਨਹੀਂ ਲਾ ਸਕੇ। ਜਿੰਨਾ ਅੱਗੇ ਜਾਈ ਜਾਂਦੇ ਨੇ ਉਨਾ ਹੀ ਬ੍ਰਹਮੰਡ ਅੱਗੇ ਜਾਈ ਜਾਂਦਾ ਹੈ। ਇਸ ਕਰਕੇ ਉਹ ਪਰਮੇਸ਼ਰ ਦੀ ਖੇਡ ਨੂੰ ਕੋਈ ਜਾਣ ਨਹੀਂ ਸਕਦਾ। ਉਹ ਤਾਂ ਸਿਰਫ ਕਾਲ ਤੋਂ ਰਹਿਤ ਸਿਰਫ ਅਕਾਲ ਪੁਰਖ ਹੈ। ਦੇਵੀ ਦੇਵਤੇ ਅਠਾਰਾਂ ਪਾਰ ਬਨਸਪਤੀ ਦੈਂਤ ਮਨੁੱਖ ਸਭ ਕਾਲ ਦੇ ਅਧੀਨ ਹਨ, ਕੋਈ ਕਾਲ ਤੋਂ ਬਚਿਆ ਨਹੀਂ।
ਘੋੜੇ ਨੂੰ, ਜਾਨਵਰ ਨੂੰ ਵੀ ਪਤਾ ਹੋਵੇ, ਨਿੱਕਾ ਜਿਹਾ ਬੱਚਾ ਕਹਿੰਦਾ ਮੈਨੂੰ ਦੇ ਦੇ,
ਨੇ ਖਾਲਸਾ ਜੀ ਇਹ ਛੱਤੀ ਯੁੱਗ ਸਾਧ ਸੰਗਤ ਜੀ ਦਾਨਾਂ ਕਰਦੇ ਨੇ, ਇਹਨਾਂ ਦੇ ਸਭ ਬਣਦਾ ਹੈ।
ਉਹ ਡਰਦਾ।
ਤੇ ਖਾਲਸਾ ਜੀ ਚਾਰ ਯੁੱਗਾਂ ਦੀ ਚੌਂਕੜੀ ਹੈ, ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ।
ਹੂੰ, ਖੁਸ਼ ਹੋ ਗਿਆ। ਕੀ ਨਾਂ ਲਿਆ ਜੀ ਬਾਬਾ ਜੀ ਇਹਦਾ?
ਇਹ ਸਾਧ ਸੰਗਤ ਜੀ ਚਾਰ ਯੁੱਗ ਨੇ ਜਿਹੜੇ ਨੌ ਵਾਰ ਧਰਤੀ ਤੇ ਮੁੜ ਕੇ ਆਉਣਾ ਕਰਦੇ ਨੇ, ਫਿਰ ਛੱਤੀ ਯੁੱਗ
ਸ਼ੇਰੇ ਪੰਜਾਬ ਜੀ। ਤੇ ਇੱਕ ਉਹ ਜਿਹੜਾ ਬਾਬਾ ਕਹਿੰਦਾ ਹੁੰਦਾ ਉਹਦੇ ਕੋਲ ਕਿਹੜਾ ਪੰਜਾਬ ਸ਼ਿੰਗਾਰ, ਉਹ ਦੇਖਿਆ ਤੁਸੀਂ?
ਪੰਜਾਬ ਸ਼ਿੰਗਾਰ ਨਹੀਂ, ਉਹ ਤਾਂ ਨਹੀਂ ਦੇਖਿਆ, ਅਸੀਂ ਤਾਂ ਆਪ ਵੀਡੀਓ ਵੀਡੀਓ ਹੀ ਦੇਖੀ।
ਉਹ ਬਾਬਾ ਮੱਲ ਮਾਰ ਗਿਆ ਹਨਾ ਜੀ, ਹਿੰਮਤ ਹੀ ਆ ਬਾਬਾ।
ਹਾਂ, ਠੀਕ ਆ,
ਰਾਮਚੰਦਰ ਕਿਸੇ ਅਵਤਾਰ ਵੀ ਅਨੇਕ ਹੈ।
ਚਲੋ
ਕਰੀ ਆਉਂਦਾ ਬੱਚੇ ਬੁੱਚੇ ਜੇ ਤਿਆਰ ਹੌਲੀ ਲੱਗੇ ਪਏ ਆ ਹੁਣ ਤਾਂ ਬਹੁਤ ਬੰਦੇ ਨਵੀਂ ਬਰੀਡ ਤਿਆਰ ਕਰਨ, ਬਲੱਡ ਲੈਣ, ਕਈ ਕੁਛ।
ਚੇ ਹਾਂਜੀ, ਚਲੋ ਚੰਗੀ ਗੱਲ ਆ ਜੀ ਵੈਸੇ। ਤੇ ਆਹ ਕਿੱਥੋਂ ਐਤਕੀ ਨਵੀਂ ਲਿਆਂਦਾ ਬੱਚਾ ਜੀ ਬਾਂਦਰੀ ਦਾ?
ਇਹ ਸਾਨੂੰ ਕਿ ਫੌਜ ਨੇ ਕਿਸੇ ਨੇ ਅਰਦਾਸੇ ਕੀਤਾ।
ਠੀਕ ਹੈ ਜੀ।
ਇਹ ਵੀ ਛੇ ਸੱਤ ਨਸਲਾਂ ਦੇ ਕੁੱਤੇ, ਇੱਕ ਅੱਜ ਬੀਗਲ ਮਰ ਗਿਆ।
ਮਰ ਗਿਆ ਜੀ?
ਹਾਂ, ਹੁਣ ਮੈਨੂੰ ਲੱਗਦਾ ਨਾ ਪਾਰਬੋ ਹੋ ਗਈ, ਅਟੈਕ ਹੋ ਗਿਆ।
ਇੱਕ ਉਹ ਇੱਧਰ ਨੂੰ ਬਾਬਾ ਇੱਕ ਲਈ ਜਾਂਦਾ ਸੀਗਾ ਕੱਲ, ਮੈਂ ਵੇਖਿਆ ਚਿੱਟਾ ਜਿਹਾ ਭੂਰਾ ਜਿਹਾ ਸੀਗਾ ਜਿਹੜਾ।
ਹਾਂ, ਦੋ ਡੱਬਾ ਜਿਹਾ ਨਹੀਂ ਹੁੰਦਾ ਬੀਗਲ ਛੋਟਾ ਜਿਹਾ ਉਹ।
ਹਾਂਜੀ, ਅੱਛਾ, ਉਹ ਕਿਹੜਾ ਘੋੜਾ ਤੁਸੀਂ ਕਹਿੰਦੇ ਸੀਗੇ ਸੀਗਾ
ਉਹ ਪਰਾਂ ਖੜੇ ਆ ਚਿੱਟਾ।
ਉਹ?
ਉਹ ਵੀ ਖੜਾ ਸੀ ਇੱਥੇ ਹੋਵੇ।
ਚਲੋ ਉੱਥੇ ਖੜੋ, ਉੱਥੇ ਖੜ ਬਾਬੂ, ਖੜ ਫਿਰ ਜਾ ਇੱਥੇ ਖੜੋ, ਵੀਡੀਓ ਬਣਾਵਾਂ। ਉਹਨੂੰ ਪੁੱਛ ਕੇ ਹੈਲੋ ਕਰੇਗਾ? ਨੇੜੇ ਨੇੜੇ ਨਾ ਜਾ, ਨੇੜੇ ਨਾ ਜਾ ਪੁੱਤ, ਉਰਾਂ ਆ ਜਾ। ਕਈ ਵਾਰ ਜਾਨਵਰ ਦਾ ਪਤਾ ਨਹੀਂ ਹੁੰਦਾ, ਇਹਦੇ ਘਰੂੰਡ ਮਾਰ ਜੇ। ਨਹੀਂ, ਉਰਾਂ ਆ ਜਾ ਨਾ ਹੱਥ, ਜਾਨਵਰ ਦਾ ਕੋਈ ਪਤਾ ਨਹੀਂ ਹੁੰਦਾ। ਨਹੀਂ, ਊਂ ਤਾਂ ਕੁਛ ਨਹੀਂ ਆਂਦੀ ਇਹ ਬੂਟੇ, ਨਹੀਂ ਵੜਦੀ ਗੀ। ਉਹ ਇੱਥੇ ਸਾਡੀਆਂ ਤਾਂ ਲੱਤਾਂ ਤੇ ਚੜੀ ਰਹੀ ਆ ਇਹ, ਕੁਛ ਨਹੀਂ ਕਹਿੰਦੀ। ਉਹ ਤਾਂ ਜੇ ਛੇੜਾਂਗੇ ਤਾਂ ਉਹੋ ਜਿਹਾ ਕੁਛ ਹੀ ਕਰੂਗੀ।
ਭਾਈ ਤੋਂ ਵੜਦੀ ਆ।
ਨਹੀਂ ਨਹੀਂ, ਕੁਛ ਨਹੀਂ ਆਂਦੀ। ਉਹ ਇੱਥੇ ਲੱਤਾਂ ਤੇ ਚੜੀ,
ਤੁਹਾਡੀ ਕਲਾਸ ਚ ਹੁਸ਼ਿਆਰ ਕੌਣ ਆ?
ਲੱਤਾਂ ਤੇ ਚੜੀ ਰਹੀ ਆ। ਇੱਥੇ ਉਹ ਬਰਛਾ ਜਿਹਾ ਖੜਾ ਕਰਦੇ, ਉਹਦੇ ਉੱਤੇ ਚੜ ਜਾਂਦੀ ਆ ਇਹ।
ਅੱਛਾ।
ਹੂੰ ਹੋਰ ਹੈ ਬਸ ਇਹਦਾ ਕੰਮ ਹੀ ਇਹ ਆ, ਟਪੂਸੀਆਂ ਇੱਧਰ ਟਪੂਸੀ ਉੱਧਰ।
ਇੱਕ ਹੋਰ ਵੀ ਬਾਜਾ ਪਤਾ ਨੀ ਕੀ ਆ।
ਹੈਂ, ਕਿੱਥੇ ਆ?
ਉਹ ਉਹ ਇੰਨਾ ਆ ਬਾਬੇ ਕੋਲ ਸੀਗਾ।
ਨਹੀਂ, ਬਾਜ ਤਾਂ ਨਹੀਂ ਮਰ ਗਿਆ ਬਾਜ ਤਾਂ।
ਹੈਂ,
ਨਹੀਂ, ਇੱਕ ਹੋਰ ਲਿਆਂਦਾ।
ਚਿੱਟਾ ਸੀਗਾ ਬਾਜ ਬਹੁਤ। ਕਿੱਥੇ ਆ ਜੀ?
ਕਿੱਥੇ ਬਾਬਾ ਜੀ? ਦਿਖਾਇਓ ਜੀ। ਐ ਮੋਹ ਪਿਆਰ ਜਿਹੜਾ ਉਹ ਬਾਬਿਆਂ ਦੀ ਬਾਂਹ ਨਾਲ ਲੌਂਕੀ ਵੇਖਿਆ, ਉਤਰਦੀ ਨੀ ਗੀ,
ਇਹ ਕੋ ਕਰਦੀ ਨੀ ਗੀ।
ਕਸ਼ਮੀਰ ਮੈਂ ਹਿੰਦੂਆਂ ਕਾ ਜੋ ਕਰਿਓ ਤਰਪਤ ਓ ਹਿੰਦੂ ਬ੍ਰਾਹਮਣ ਜਿਹੜੇ ਸਨ ਕਸ਼ਮੀਰ ਵਿੱਚ ਵਸਦੇ ਦਾਨ ਕਰਦੇ ਨਾ ਬਾਬਾ ਨੂੰ
ਖੇਡ ਜੀ ਹੈ ਨਾ
ਇੱਕ ਮਾਰੀ ਤੇ ਥੱਲੇ ਮਰ ਜੂਗੀ, ਇੱਕ ਮਾਰੀ।
ਇਹ। ਦੰਦੀ ਬਹੁਤ ਭੈੜੀ ਵੜਦੀ ਹੁੰਦੀ ਆਈ ਤੇ ਆ।
ਹਾਂ, ਉਦਣ ਉਹਦੇ ਬੱਟੇ ਪਤਾ ਨੀ ਕਿਹੜੇ ਦੇ ਬਾਬੇ ਦੇ।
ਨਹੀਂ, ਇੱਥੇ ਮੈਂ ਕੱਲ ਪਰਸੋਂ ਵੀ ਆਇਆ ਸੀ ਮੈਂ।
ਆਹ ਸ਼ਿਕਾਰੀ ਕੁੱਤਾ ਵੀ ਆ।
ਹਾਂ, ਕੁੱਤੇ ਦਾ ਦੋ ਤਿੰਨ।
ਦੋ ਵਾਰੀ ਜੰਮਿਆ ਆਇਆ ਇੱਧਰ।
ਕੌਣ?
ਇਹ ਕਰਾਮਾਤ ਨਹੀਂ ਗਾਉਂ
ਨਾ ਨਾ, ਐ ਨਹੀਂ ਕਰੀਦਾ ਹੁੰਦਾ ਕਦੇ ਵੀ ਕੁੱਤੇ ਨੂੰ, ਕਿਸ ਕੋਈ ਆ ਨਾ ਨਾ ਪੈ ਜਾਣ।
ਇਸ ਤਰ੍ਹਾਂ ਬ੍ਰਾਹਮਣਾਂ ਦੇ ਫਿਰ ਵੱਟਣ ਲੱਗੇ। ਆਖਦੇ ਵੀ ਸਵਾ ਮਣ ਜਨੇਊ ਨੇ ਜਿਹੜੇ ਕਸ਼ਮੀਰ ਵਿੱਚ ਲੱਥੇ, ਉਹਨੇ ਪ੍ਰਣ ਕਰ ਲਿਆ ਸੂਬੇ ਨੇ।
ਲੈ ਵੀ ਬਾਜ ਵੇਣਿਆ ਬਾਬਾ, ਬਾਬਿਆਂ ਕੋਲੇ ਕੁੱਤਾ ਕਿਹੜਾ ਸੀ ਛੋਟਾ? ਆਹ ਗੱਲ ਲਈ ਜਾਂਦਾ ਸੀ ਬਾਬਾ। ਬੜੇ ਸੋਹਣੇ ਜਾਨਵਰ ਆ ਯਾਰ, ਜਰਮਨ ਸ਼ੈਫਰਡ, ਲੈਬਰੇ, ਬੁਲੀ,
ਜਾਵੇਗਾ ਜਿਹਨੇ ਪਾਤਸ਼ਾਹੀ ਕੀਤਾ ਹੋਵੇਗਾ।
ਪਿਟਬੁਲ।
ਇਸ ਤਰ੍ਹਾਂ ਦਾ ਆਜ਼ਾਦੀਓ ਬਹੁਤ ਸਾਰੇ ਹਿੰਦੂ
ਹੂੰ ਈਗਲ ਆ ਬਾਬਿਆਂ ਕੋਲੇ, ਈਗਲ। ਓਏ
ਸਾਰੇ ਸੂਬਿਆਂ ਵਿੱਚ ਤੁਰ ਪੈਂਦਾ ਰਾਜ।
ਵਾਹ ਜੀ ਵਾਹ।
ਦਾ ਆਰਡਰ ਹੋ ਗਿਆ, ਉਧਰ ਗੁਰੂ ਕਰਕੇ ਇਹਨਾਂ ਦਾ ਧਰਮ ਯੁੱਧ ਕਰ ਦੇਣਾ ਕੀਤਾ ਹੈ ਸਾਵਧਾਰੀ। ਅੱਜ ਵੀ ਕਿਤੇ ਕਸ਼ਮੀਰ ਜਾਈਏ, ਜਾ ਕੇ ਦੇਖਣਾ ਕਰੀਏ ਨਾ,
ਇੱਕ ਆਵਾਜ਼ ਜੀ ਕੌਣ ਕੱਢਦਾ ਕਿ ਦੋ ਆ ਬਾਬਾ ਜੀ?
ਅੱਜ ਵੀ ਸ਼ਾਇਦ ਸੰਗਤ ਉਹਨਾਂ ਦੀ ਬੋਲੀ ਤੋਂ ਪਤਾ ਲੱਗ ਜਾਂਦਾ ਹੈ।
ਨਾ ਛੇੜ।
ਮੁਸਲਮਾਨ ਬਣਾਉਣੇ ਸੀ ਇਹਨਾਂ ਦੇ।
ਮੇਰੀ ਉਹ
ਮੈਂ ਸ਼ੇਰ ਹਾਂ।
ਇਹ ਬਾਬਾ ਜੀ ਬੱਚਾ ਹੀ ਪਾਲਿਆ ਸੀ ਕਿ ਏਡਾ ਕੀ ਨਿੱਕਾ ਜਿਹਾ? ਕਿ ਕਿੱਥੋਂ ਮਿਲ ਗਿਆ ਬਾਬਾ ਜੀ ਇਹ?
ਇਹ ਅੱਗੇ ਆਂਦਾ।
ਅੱਛਾ, ਇਹਦੀ ਗ੍ਰਿਪ ਸਿਸਟਮ ਵੀ ਬਹੁਤ ਤਕੜਾ ਹੋਊਗਾ ਨਾ ਜੀ, ਕਿਉਂਕਿ ਨਹੁੰ ਬਹੁਤ ਵੱਡੇ।
ਉਹ ਮਾਤਾ ਖੜੀ ਆ, ਹੋ ਜਾ ਤੇਰਾ ਨੂੰ ਮਾਤਾ ਮਾਤਾ ਨੂੰ ਬਾਅਦ ਚ ਓਏ ਮਾਤਾ ਨਾ ਪਿਆ ਦੇ।
ਫੋਟੋ ਤਾਂ ਕਰ ਲਗੇ, ਖੜ ਜਾ ਹੁਣ।
ਮਾਤਾ ਮਾਤਾ ਪਿਆ ਦੇ।
ਇੰਸਟਾਗ੍ਰਾਮ ਤੇ ਪਾਏਂਗਾ ਚਾਚਾ?
YouTube ਤੇ। ਇੱਥੇ ਆ ਕੀ ਹੋਇਆ? ਪਹਿਲਾਂ ਉੱਥੇ ਸੀ
ਲੈ ਤੇਰੇ ਸਿਰ ਤੇ ਭਾਈਏ।
ਵਾਲਾ। ਮੈਂ ਨਾ ਮੈਰੀ ਮੈਰੀ
ਬਾਂਹ ਤੇ ਨਹੀਂ ਤੇ ਤੋਪਾ ਆਉਣਾ, ਤੇਰੀ ਬਾਂਹ ਤੇ ਤਾਂ ਚੁੰਡੀ ਭਰ ਦੂੰ।
ਬਾਲਾ ਬਾਲਾ ਤੂੰ ਬਾਲਾ ਕੋਈ ਐ ਨਹੀਂ, ਕੁਛ ਨਹੀਂ ਹੁੰਦਾ, ਬਾਲਾ ਐ ਬਾਹ ਕੀ ਹੁੰਦਾ ਐ, ਬਾਲਾ ਸਿਰ ਤੇ, ਸਿਰ ਤੇ ਐ ਬਾਂਹ ਤੇ ਬਾਲਾ।
ਇੱਥੇ ਖੜ, ਇੱਥੇ ਖੜ, ਐਂ ਕਰ ਬਾਂਹ, ਐਂ ਕਰ ਬਾਂਹ, ਬਾਂਹ ਲੰਮੀ ਕਰ,
ਡਰ ਜੂਗੀ, ਡਰ ਜੂ।
ਹਾਂ ਇਹ ਜੈਕ।
ਉਹ ਤੇਰੀ ਨੂੰ। ਲਓ ਜੀ,
ਇਧਰ ਮੂੰਹ ਕਰ ਥੋੜਾ ਐਂ, ਬਾਂਹ ਸਿੱਧੀ ਰੱਖ ਬਸ,
ਸਿੱਧੀ ਰੱਖ ਬਾਂਹ, ਸਿੱਧੀ, ਉਹ ਸਿੱਧੀ ਰੱਖ ਬਾਂਹ, ਸਿੱਧੀ ਰੱਖ, ਸਿੱਧੀ ਰੱਖ, ਡਰਨਾ ਡਰਨਾ ਡਰਨਾ।
ਐ ਰੱਖ ਬਾਂਹ।
ਓਏ ਵਾਹ ਵਾਹ ਵਾਹ।
ਕੁਛ ਨਹੀਂ ਕਹਿੰਦਾ,
ਲਓ ਜੀ, ਸਾਡੀ ਕੁੜੀ ਨੇ ਰੱਖ ਲਿਆ ਬਾਜ ਹੁਣ।
ਕੁੱਖ ਨਹੀਂ ਕਹਿੰਦਾ, ਤੂੰ ਡਰਨਾ, ਤੂੰ ਹੱਥ ਥੱਲੇ ਰੱਖ, ਤੂੰ ਹੱਥ ਥੱਲੇ ਰੱਖ, ਇਹਦਾ ਮੈਂ ਚੜਾ ਲੈਣਾ ਤੇ ਆ ਲੈ ਆ ਵੇ ਲੈ, ਉਹਦਾ ਆ ਫਿਰਦਾ ਉਹੀ ਰੋਈ ਜਾਂਦੀ, ਲੈ ਉਹ ਲੈ ਉਹ ਉਹ ਲੈ ਤੇਰਾ ਹੀ ਭਾਈ ਹੁਣ, ਲੈ ਤੈਨੂੰ ਵੀ ਰਵਾਈਏ, ਉਹਦੇ ਹੀ ਭਾਜ ਕੇ ਸਿਰ ਤੇ, ਲੈ ਇਹਦੇ ਹੀ ਭਾਜ ਕੇ, ਇਹਨੂੰ ਫੜ ਫੜ ਤੇ ਭਾਈ
ਕੁਛ ਨਹੀਂ ਆਂਦਾ, ਕੁਛ ਨਹੀਂ ਆਂਦਾ, ਕੁਛ ਨਹੀਂ। ਬਸ ਬਸ, ਓ ਓ ਓ ਹੋ ਗਿਆ। ਵੇਖ ਇੱਧਰ। ਕੋਈ ਨਹੀਂ, ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ।
ਆਂਦਾ ਭਾਈ ਇਹ ਕੁਛ ਨਹੀਂ ਕਹਿੰਦਾ, ਉਹਨੇ ਹੀ ਭਾਇਆ ਹੀ ਆ। ਐਂ ਕਰ
ਉਹ ਤੇਰੀ ਨੂੰ।
ਆ ਬਹਿ ਗਿਆ ਤੇਰੀ ਟੋਪੀ ਤੇ, ਹੁਣ ਦੱਸ ਦੇ
ਚਾਚਾ ਤੂੰ ਆ।
ਛੱਡ ਦੇ ਬਈ ਕੁੜੀ ਦੀ ਟੋਪੀ ਛੱਡ ਦੇ,
ਲਓ ਜੀ,
ਡਰਨਾ ਤੇ ਤੂੰ ਸੁੱਟਦੀ
ਬੋਨ ਬਾਂਹ ਦੇ ਵਾਲਾ ਤੂੰ ਤਾਂ।
ਇੱਥੇ ਬਹਿ, ਮੇਰੇ ਤੇ ਨਹੀਂ ਇੱਥੇ ਬਹਿ।
ਇਹਦਾ ਤਾਂ ਮੂੰਹ ਵੇਖ ਕੇ ਡਰ ਗਿਆ।
ਹਾਏ, ਗੋਪੀ ਇੰਨਾ ਗਰਮਾ ਏ। ਬਾਬਾ ਮੇਰੇ ਗੋਪੀ ਇੰਨਾ ਇਹਦੇ ਪਾ ਦੇ ਬਾਬਾ।
ਬਾਬਾ ਹੁਣ ਕਿਹਦੇ ਬਾਦੇ
ਬਾਬਾ ਆ ਮੇਰੇ ਬਾਬਾ
ਮੈਂ ਪਾਉਣਾ ਹੀ ਆ।
ਫਰਕ ਕਿੱਡੇ ਕਿੱਡੇ
ਲਿਆ ਬਾਬਾ।
ਹੈ ਤਾਂ ਬੱਚਾ ਹੀ ਆ ਜੀ।
ਉਹ ਮੇਰੇ ਮਾਂ ਨਾ ਕੱਢ, ਇੱਥੇ ਬਹਿ। ਓਏ ਐਂ ਕਰ, ਬਾਂਹ ਸਿੱਧੀ ਕਰ, ਇਹਨੇ ਆਪੇ ਘੁੰਮ ਜਾਣਾ।
ਤੂੰ ਉਧਰ ਨੂੰ ਇੱਧਰ ਨੂੰ ਕਰ ਲਾ ਮੂੰਹ।
ਹੁਣ ਤਾਂ ਬੈਠੂ ਸਿਰ ਤੇ।